ਵੀ ਗਏ, ਮ- ਸਾਡੇ ਪਿੰਡ ਹੀ ਡੁੱਬ ਗਏ, ਫੇਰ ਕੀ ਆਉਣਗੇ? ਫੇਰ ਤਾਂ ਆਉਣ ਚਾਹੇ ਨਾ ਆਉਣ। ਜਦੋਂ ਸਾਡੇ ਪਿੰਡ ਘਰ ਹੀ ਡੁੱਬ ਗਏ, ਮਾਲ ਪਸ਼ੂ ਸਾਡਾ, ਅਸੀਂ ਉੱਜੜ ਹੀ ਗਏ ਇੱਥੋਂ, ਫਿਰ ਸਾਨੂੰ ਕੀ
ਨਾ ਸਾਨੂੰ ਡੀਜ਼ਲ ਦਾ ਦਿੱਤਾ, ਨਾ ਸਾਨੂੰ ਕੋਈ ਜੇਸੀਬੀ ਮੁਹੱਈਆ ਕਰਾਈਆਂ। ਵੀਡੀਓ ਸਾਹਿਬ ਨਾਲ ਮੰਨ ਲਾ ਤੇਲ ਦੀ ਗੱਲ ਕਰੀ ਤਾਂ ਕਹਿੰਦੇ ਐਸਡੀਐਮ ਸਾਹਿਬ ਨਾਲ ਕਰੋ। ਜੇ ਐਸਡੀਐਮ ਸਾਹਿਬ ਨੂੰ ਪੁੱਛਿਆ, ਉਹ ਕਹਿੰਦੇ ਡੀਸੀ। ਜੇ ਇੱਥੇ ਪਾਣੀ ਆਉਂਦਾ ਸਾਡੇ ਪਿੰਡਾਂ ਦੇ ਵਿੱਚ, ਇਹਦੀ ਸਰਕਾਰ ਜ਼ਿੰਮੇਵਾਰੀ।
ਤੁਹਾਡਾ ਆਪਣਾ ਸਵਰਾਜ ਸਿੰਘ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ। ਸੋ ਇਸ ਵਕਤ ਅਸੀਂ ਪਿੰਡ ਲਹਿੰਗੇ ਵਾਲੇ ਦੇ ਵਿੱਚ ਮੌਜੂਦ ਆ। ਸੋ ਤਸਵੀਰਾਂ ਵਿਖਾ ਰਹੇ ਹਾਂ ਕਿ ਇੱਕ ਪਾਸੇ ਸਾਰਾ ਪਿੰਡ ਹੈ ਜਿਹੜਾ ਉਹ ਇਕੱਠਾ ਹੋਇਆ। ਸੋ ਗੱਲ ਕਰੀਏ ਘੱਗਰ ਨਦੀ ਦੀ, ਜੋ ਬਿਲਕੁਲ ਪਿੰਡ ਲਹਿੰਗੇ ਵਾਲੇ ਦੇ ਉੱਤੋਂ ਦੀ ਲੰਘਦੀ ਹੈ। ਸੋ ਲਗਾਤਾਰ ਘੱਗਰ ਦੇ ਵਿੱਚ ਜਿਹੜਾ ਪਾਣੀ ਹੈ ਉਹ ਵੱਧ ਰਿਹਾ। ਸੋ ਜਿਵੇਂ ਜਿਵੇਂ ਪਾਣੀ ਵੱਧ ਰਿਹਾ, ਉਸ ਤਰ੍ਹਾਂ ਜਿਹੜੇ ਘੱਗਰ ਦੇ ਕੰਢੇ ਦੇ ਉੱਤੇ ਪਿੰਡ ਵਸੇ ਹੋਏ ਨੇ, ਉਹਨਾਂ ਲੋਕਾਂ ਦੀਆਂ ਧੜਕਣਾਂ ਵੀ ਵੱਧ ਰਹੀਆਂ ਨੇ। ਸੋ ਦੋ ਹਜ਼ਾਰ ਤੇਈ ਹਜੇ ਦੂਰ ਨਹੀਂ ਗਿਆ। ਜੇ ਗੱਲ ਕਰੀਏ ਦੋ ਹਜ਼ਾਰ ਤੇਈ ਦੀਆਂ ਤਸਵੀਰਾਂ ਅੱਜ ਵੀ ਇਹਨਾਂ ਲੋਕਾਂ ਦੇ ਜ਼ਿਹਨ ਦੇ ਵਿੱਚ ਛਪੀਆਂ ਹੋਈਆਂ ਨੇ। ਸੋ ਡਰ ਹੈ ਕਿਤੇ ਉਹੀ ਤਸਵੀਰ ਦੁਬਾਰਾ ਨਾ ਦੇਖਣੀ ਪਵੇ। ਸੋ ਉਹ ਦੇਖ ਸਕਦੇ ਹੋ ਕਿ ਲਗਾਤਾਰ ਬਾਰਿਸ਼ ਵੀ ਅੱਜ ਸਵੇਰ ਤੋਂ ਹੋ ਰਹੀ ਹੈ। ਸੋ ਆਓ ਇਹਨਾਂ ਲੋਕਾਂ ਦੇ ਨਾਲ ਗੱਲ ਕਰਦੇ ਹਾਂ ਵੀ ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਪਿੰਡ ਦੇ ਵਿੱਚ ਬਣਿਆ ਹੋਇਆ ਹੈ, ਕਿਸ ਤਰ੍ਹਾਂ ਦੇ ਜਿਹੜੇ ਬੰਨੇ ਆ ਉਹਨਾਂ ਨੂੰ ਇਹ ਮਜ਼ਬੂਤ ਕਰ ਰਹੇ ਨੇ, ਕਿਉਂਕਿ ਪਾਣੀ ਦੋ ਦਿਨਾਂ ਤੋਂ ਫਿਰ ਚਾਹੇ ਹੌਲੀ ਹੌਲੀ ਜਿਹੜਾ ਪੱਧਰ ਵੱਧ ਰਿਹਾ, ਪਰ ਇੱਕ ਵਾਰ ਫਿਰ ਜਿਹੜੀ ਘੱਗਰ ਹੈ ਉਹ ਇਹਨਾਂ ਲੋਕਾਂ ਨੂੰ ਡਰਾਉਣ ਲੱਗੀ ਹੈ। ਸੋ ਆਓ ਗੱਲ ਕਰਦੇ ਹਾਂ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ?
ਮੰਦਰ ਸਿੰਘ ਜੀ।
ਅਹ ਕਿਸ ਤਰ੍ਹਾਂ ਦਾ ਇਹਦੇ ਹਾਲਾਤ ਹੈ ਇਸ ਵਕਤ ਆਪਾਂ ਗੱਲ ਕਰੀਏ?
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ, ਇੰਨੀ ਵਕਤ ਦੀ ਘੜੀ ਦੇ ਵਿੱਚ ਸਾਡੀ ਸਾਰ ਲੈਣੇ ਨੂੰ ਸੁਣਦੇ ਹੋ ਗੱਲ। ਤੇ ਦਿੱਕਤ ਸਾਨੂੰ ਜੀ ਬਹੁਤ ਹੀ ਜ਼ਿਆਦਾ ਹੋ ਰਹੀ ਹੈ, ਸੌ ਪਰਸੈਂਟ ਹੀ। ਬਾਰਿਸ਼ ਹੋ ਰਹੀ ਆ, ਘੱਗਰ ਪੂਰੀ ਚੜ੍ਹ ਕੇ ਆ ਰਹੀ ਆ। ਦੂਜੇ ਪਾਸਿਓਂ ਬਾਰਿਸ਼ ਨਾਲ ਸਾਡੀ ਖੇਤੀ ਡੁੱਬ ਰਹੀ ਆ। ਸਾਰਾ ਪਿੰਡ ਅਸੀਂ ਘੱਗਰ ਦੇ ਬੰਨ ਦੇ ਉੱਤੇ ਲੱਗੇ ਹੋਏ ਆ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਸਾਡੇ ਕੋਲ ਤੇਲ ਪਹੁੰਚਾਵੇ, ਮਦਦ ਕਰੇ, ਮਦਦ ਮੰਗਦੇ ਆ ਅਸੀਂ। ਢਾਈ ਪੌਣੇ ਤਿੰਨ ਲੱਖ ਦਾ ਡੀਜ਼ਲ ਫੂਕਤਾ। ਸਰਪੰਚ ਸਾਹਿਬ ਨੇ ਬਹੁਤ ਮਿਹਨਤ ਕਰੀ, ਜੋ ਖਾ- ਸੀਗਾ ਸਰਪੰਚ ਸਾਹਿਬ ਕੋਲੇ ਲੱਖ ਸਵਾ ਲੱਖ ਰੁਪਏ ਇਹਨਾਂ ਨੇ ਵੀ ਲਾਤਾ, ਕੁਛ ਅਸੀਂ ਹੋਰ ਲਾਤਾ। ਤੇ ਹੁਣ ਸਰਕਾਰ ਦੇ ਮੂਹਰੇ ਬੇਨਤੀ ਆ ਵੀ ਸਾਨੂੰ ਸਾਰ ਲਵੇ। ਹਜੇ ਤੱਕ ਸਰਕਾਰ ਵੱਲੋਂ ਸਾਡੇ ਕੋਲੇ ਕੁਝ ਨਹੀਂ ਆਇਆ।
ਕੋਈ ਪ੍ਰਸ਼ਾਸਨ ਦੇ ਕੋਈ ਵੀ ਅਧਿਕਾਰੀ ਤੁਹਾਡੇ ਕੋਲੇ ਨਹੀਂ ਪਹੁੰਚਿਆ?
ਜੇ ਪਹੁੰਚਦਾ ਤਾਂ ਜੀ ਮਾੜਾ ਮੋਟਾ ਕੋਈ ਸਾਨੂੰ ਦੇਵੇ ਤਾਂ ਸਹੀ ਨਾ। ਸਾਨੂੰ ਤਾਂ ਡੀਜ਼ਲ ਦੀ ਲੋੜ ਹੈ ਇਸ ਟਾਈਮ। ਸਭ ਤੋਂ ਸਮੱਸਿਆ ਵੱਡੀ ਡੀਜ਼ਲ ਦੀ ਹੈ। ਡੀਜ਼ਲ ਆਦੇ ਸਾਡੇ ਕੋਲ ਟਰੈਕਟਰ ਹੈਗੇ, ਆਪਦੇ ਆਪਦੇ ਟਰੈਕਟਰ ਲਾ ਰਹੇ ਸੀ, ਟਰੈਕਟਰਾਂ ਦੇ ਵਿੱਚ ਤੇਲ ਪਾ ਕੇ। ਸਾਡੇ ਕੋਲ ਲੇਬਰ ਬਹੁਤ ਆ, ਸਾਰੇ ਲੱਗ ਰਹੇ ਆ, ਜੁਟੇ ਹੋਏ ਆ ਵੀ ਤੇਲ ਦੇ ਦੇ। ਹੁਣ ਆ ਹੁਣ ਦਾ ਕੀ ਫਾਇਦਾ ਜੀ, ਆ ਕੇ ਬਾਗੇ ਆ ਤਾਂ ਜਾਂਦੇ ਆ, ਪਰ ਸਾਨੂੰ ਤੇਲ ਦੀ ਜ਼ਰੂਰਤ ਆ। ਸਭ ਤੋਂ ਵੱਡੀ ਸਮੱਸਿਆ ਇਹ ਆ।
ਤਾਂ ਬੰਨਾਂ ਦੀ ਕੀ ਸਥਿਤੀ ਹੈ ਇਸ ਟਾਈਮ ਦੀ ਗੱਲ ਕਰੀਏ ਤਾਂ?
ਕੁਦਰਤ ਦੀ ਮਾਰ ਹੈ।
ਜੀ।
ਘੱਗਰ ਜਿਹੜਾ ਫਲੱਡ ਹੈ, ਇਹ ਬਹੁਤ ਜ਼ਿਆਦਾ ਖਤਰੇ ਦੇ ਨਿਸ਼ਾਨ ਤੋਂ ਉੱਪਰ ਆ ਰਿਹਾ ਹੈ। ਸਾਡੇ ਤਿੰਨ ਪਿੰਡਾਂ ਤੋਂ, ਹਰਿਆਣੇ ਤੋਂ ਸ਼ੁਰੂ ਹੁੰਦਾ ਹੈ, ਮੱਤੜ, ਲਹਿੰਗੇ ਵਾਲਾ, ਚੱਕ ਥਰਾਜ, ਰੰਗਾ।
ਜੀ।
ਤਿੰਨੇ ਚਾਰੇ ਪਿੰਡਾਂ ਨੂੰ ਬਹੁਤ ਵੱਡਾ ਖਤਰਾ ਹੈ।
ਹਜੇ ਤੱਕ ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ। ਪ੍ਰਸ਼ਾਸਨ ਤੋਂ ਕੱਲ ਸਾਡੇ ਸਰਪੰਚ ਸਾਹਿਬ ਡੀਸੀ ਸਾਹਿਬ ਨੂੰ ਮਿਲ ਕੇ ਆਏ ਹੈ, ਬੇਨਤੀ ਕਰਕੇ ਆਏ ਹੈ। ਸਾਨੂੰ ਦੋ ਹੀ ਚੀਜ਼ਾਂ ਦੀ ਲੋੜ ਹੈ, ਇੱਕ ਸਾਨੂੰ ਡੀਜ਼ਲ ਤੇ ਇੱਕ ਜੇਬੀਸੀਆਂ। ਹੋਰ ਟਰੈਕਟਰ ਸਾਰਾ ਕੁਝ ਅਸੀਂ ਆਪਦਾ ਲਾ ਲਾਂਗੇ, ਡੀਜ਼ਲ ਤੇ ਜੇਬੀਸੀਆਂ ਮੁਹੱਈਆ ਕਰਵਾਈਆਂ ਜਾਣ ਤਾਂ ਕਿ ਸਾਡਾ ਸਾਡੇ ਪਿੰਡ ਵੀ ਬਚ ਰਹਿਣ ਤੇ ਸਾਡਾ ਮਤਲਬ ਸਿਸਟਮ ਵੀ ਬਚੇ। ਉੱਤੋਂ ਪਰਮਾਤਮਾ ਮੀਂਹ ਬਹੁਤ ਪੈ ਰਿਹਾ, ਬਾਰਿਸ਼ ਬਹੁਤ ਜ਼ਿਆਦਾ ਆ ਰਹੀ ਹੈ, ਹਾਲਾਤ ਆ ਜਿਹੜੇ ਤੇਈ ਨਾਲੋਂ ਵੀ ਨਾਜ਼ੁਕ ਹੋ ਗਏ। ਪੰਜਾਬ ਪੰਜਾਬ ਪਹਿਲਾਂ ਮਰ ਗਿਆ, ਹੁਣ ਆਹ ਹਾਲਾਤ ਰਹੇ ਤਾਂ ਹਰਿਆਣਾ ਵੀ ਨਾਲ ਹੀ ਮਰੂਗਾ ਜੀ।
ਜੀ।
ਹਰਿਆਣੇ ਦੇ ਮਤਲਬ ਲਾ ਕੇ ਟੋਹਾਣੇ ਤੋਂ ਲਾ ਕੇ ਤੇ ਆਹ ਸਾਰਾ ਉੱਟੂ ਤੱਕ ਸਾਰਾ ਸਿਸਟਮ ਖਰਾਬ ਹੈ। ਪ੍ਰਸ਼ਾਸਨ ਨੂੰ ਹਰ ਪਿੰਡ ਦੀ ਮਦਦ ਕਰਨੀ ਚਾਹੀਦੀ ਹੈ ਹਰੇਕ ਸਿਸਟਮ ਨਾਲ। ਪਿੱਛੇ ਤੇਈ ਚ ਵਧੀਆ ਸਿਸਟਮ ਚਲਾਇਆ, ਡੀਜ਼ਲ ਵੀ ਦਿੱਤਾ, ਜੇਬੀਸੀਆਂ ਵੀ ਦਿੱਤੀਆਂ, ਪੋਕਲੈਨ ਮਸ਼ੀਨਾਂ ਵੀ ਦਿੱਤੀਆਂ। ਟੋਕੀ ਪਤਾ ਨਹੀਂ ਕੀ ਕਾਰਨ ਹੈ, ਪ੍ਰਸ਼ਾਸਨ ਅੱਖਾਂ ਮੀਚੀ ਬੈਠਾ ਹੈ, ਹਜੇ ਤੱਕ ਕੁਝ ਨਹੀਂ ਦਿੱਤਾ।
ਪ੍ਰਸ਼ਾਸਨ ਕਿਤੇ ਡੀਕਦੇ ਨਾ ਹੋਣ ਵੀ ਕਿ ਹਜੇ ਪਾਣੀ ਉਹ ਵਧਣਾ ਹੋਰ ਵਧੂਗਾ, ਜਾਂ ਅ, ਡੀਕਦੇ ਹੋਣਗੇ ਵੀ ਜਦ ਖਤਰੇ ਦੇ ਜਮਾਂ ਐਨ ਕੰਢੇ ਤੇ ਆ ਗਈ ਤਾਂ ਫੇਰ ਅਸੀਂ ਕੋਈ ਸਾਰ ਲਵਾਂਗੇ?
ਨਹੀਂ, ਫਿਰ ਜਦੋਂ ਅਸੀਂ ਡੁੱਬੀ ਗਏ, ਮ- ਸਾਡੇ ਪਿੰਡ ਹੀ ਡੁੱਬ ਗਏ, ਫਿਰ ਕੀ ਆਉਣਗੇ? ਫਿਰ ਤਾਂ ਆਉਣ ਚਾਹੇ ਨਾ ਆਉਣ। ਜਦੋਂ ਸਾਡੇ ਪਿੰਡ ਘਰ ਹੀ ਡੁੱਬ ਗਏ, ਮਾਲ ਪਸ਼ੂ ਸਾਡਾ ਅਸੀਂ ਉੱਜੜ ਹੀ ਗਏ ਇੱਥੋਂ, ਫਿਰ ਸਾਨੂੰ ਕੀ ਹੋਊਗਾ? ਸਾਨੂੰ ਤਾਂ ਲੋੜ ਹੁਣ ਹੈ।
ਸਤਿ ਸ਼੍ਰੀ ਅਕਾਲ। ਕਿਸ ਤਰ੍ਹਾਂ ਦੇ ਹਾਲਾਤ ਇਸ ਵਕਤ ਬਣੇ ਹੋਏ ਨੇ ਕਿ ਪਾਣੀ ਦਾ ਪੱਧਰ ਜਿਹੜਾ ਵੱਧ ਰਿਹਾ, ਚਾਹੇ ਹੌਲੀ ਹੌਲੀ ਵੱਧ ਰਿਹਾ, ਪਰ ਇੱਕ ਵਾਰ ਫੇਰ ਜਿਹੜੀ ਘੱਗਰ ਡਰਾਉਣ ਲੱਗੀ ਹੈ ਸਾਨੂੰ?
ਘੱਗਰ ਬਾਈ ਜੀ ਹੁਣ ਮੰਨ ਲਾ ਖਤਰੇ ਦੇ ਨਿਸ਼ਾਨ ਤੇ ਆ ਰਹੀ ਆ। ਇਸ ਵਿੱਚ ਮੰਨ ਲਾ ਹੁਣ ਪਹਿਲਾਂ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਤਾਂ ਅ, ਬਾਰਿਸ਼ ਨਹੀਂ ਹੋਈ ਸੀ, ਮੰਨ ਲਾ ਮਿੱਟੀ ਪਈ ਗਈ। ਹੁਣ ਮੰਨ ਲਾ ਬਾਰਿਸ਼ ਕੰਮ ਰੋਕ ਰਹੀ ਆ, ਘੱਗਰ ਉਧਰੋਂ ਉੱਪਰ ਆ ਰਹੀ ਆ ਉਫਾਨ ਤੇ। ਜੇ ਮੰਨ ਲਾ ਹੁਣ ਮਿੱਟੀ ਉਧਰੋਂ ਤਾਂ ਸਰਕਾਰ ਸਾਨੂੰ ਤੇਲ ਖਰਚਾ ਨਹੀਂ ਦੇ ਰਹੀ, ਨਾ ਮੰਨ ਲਾ ਜੇਸੀਬੀਆਂ ਦੇ ਰਹੀ ਆ। ਹੁਣ ਪੱਲੋਂ ਖਰਚਾ ਕਰਕੇ ਨਹੀਂ ਪੂਰਾ ਆਈਦਾ। ਹੁਣ ਸਾਡੇ ਕੰਮ ਬੰਦ ਹੋ ਗਿਆ ਇੱਕ ਵਾਰ, ਉਧਰੋਂ ਘੱਗਰ ਮੰਨ ਲਾ ਉੱਪਰ ਆ ਰਹੀ ਆ। ਜੇ ਮੰਨ ਲਾ ਇਸ ਵਿੱਚ ਮੰਨ ਲਾ ਪਾਣੀ ਟੁੱਟਦਾ ਤੇ ਇਹਦੀ ਸਰਕਾਰ ਜ਼ਿੰਮੇਵਾਰ ਆ, ਕਿਉਂਕਿ ਮੰਨ ਲਾ ਸਰਕਾਰ ਇੱਥੇ ਮਾ- ਸਰਕਾਰ ਦੇ ਬੰਦੇ ਪਹੁੰਚਦੇ ਆ, ਜਿਵੇਂ ਬੀਡੀਓ ਸਾਹਿਬ ਵੀ ਪਹੁੰਚੇ, ਐਸਡੀਐਮ ਸਾਹਿਬ ਵੀ ਪਹੁੰਚੇ, ਉਹਨਾਂ ਨੇ ਸਾਡੀ ਕੋਈ ਮਾਲੀ ਮਦਦ ਨਹੀਂ ਕਰੀ। ਨਾ ਸਾਨੂੰ ਡੀਜ਼ਲ ਦਾ ਦਿੱਤਾ, ਨਾ ਸਾਨੂੰ ਕੋਈ ਜੇਸੀਬੀਆਂ ਮੁਹੱਈਆ ਕਰਾਈਆਂ। ਬੀਡੀਓ ਸਾਹਿਬ ਨਾਲ ਮੰਨ ਲਾ ਤੇਲ ਦੀ ਗੱਲ ਕਰੀ ਤਾਂ ਕਹਿੰਦੇ ਐਸਡੀਐਮ ਸਾਹਿਬ ਨਾਲ ਕਰੋ। ਜੇ ਐਸਡੀਐਮ ਸਾਹਿਬ ਨੂੰ ਪੁੱਛਿਆ, ਉਹ ਕਹਿੰਦੇ ਡੀਸੀ ਸਾਹਿਬ ਨਾਲ ਕਰੋ। ਕੱਲ ਹੁਣ ਮੰਨ ਲਾ ਸਰਪੰਚ ਸਾਹਿਬ ਸਾਡੇ ਮੰਨ ਲਾ ਮਿਲ ਕੇ ਆਏ ਨੇ, ਉਹਨਾਂ ਨੇ ਅੱਗੇ ਦੇਖੋ ਹੁਣ ਵੀ ਦਿੰਦੇ ਆ ਕਿ ਡੀਜ਼ਲ ਨਹੀਂ ਦਿੰਦੇ। ਜੇ ਨਹੀਂ ਦਿੰਦੇ ਮੰਨ ਲਾ ਇਸ ਜੇ ਇੱਥੇ ਪਾਣੀ ਆਉਂਦਾ ਸਾਡੇ ਪਿੰਡਾਂ ਦੇ ਵਿੱਚ, ਇਹਦੀ ਸਰਕਾਰ ਜ਼ਿੰਮੇਵਾਰੀ ਹੋਊ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਤੁਹਾਡੀ ਟੀਮ ਦਾ ਸਾਡੇ ਪਿੰਡ ਵਿੱਚ ਪਹੁੰਚ ਤੇ ਬਹੁਤ ਬਹੁਤ ਧੰਨਵਾਦ ਜੀ। ਬਹੁਤ ਬਹੁਤ ਸ਼ੁਕਰੀਆ ਕੀਤਾ ਜਾਂਦਾ ਤੁਹਾਡੇ, ਤੁਸੀਂ ਇਸ ਸਮੇਂ ਸਾਡੇ ਪਿੰਡ ਦੇ ਵਿੱਚ ਆ ਕੇ ਔਰ ਇੰਨੇ ਜ਼ੋਰਾਂ ਦੇ ਮੀਂਹ ਪੈਣ ਦੇ ਵਿੱਚ ਵੀ ਸਾਡੇ ਪਿੰਡ ਵਾਸਤੇ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਕਿਸ ਤਰ੍ਹਾਂ ਦੇ ਹਾਲਾਤ ਸਰਪੰਚ ਸਾਹਿਬ ਬਣੇ ਹੋਏ ਨੇ, ਕੀ ਲੱਗਦਾ?
ਹਾਲਾਤ ਤਾਂ ਬਹੁਤ ਜ਼ਿਆਦਾ ਨਾਜ਼ੁਕ ਬਣੇ ਹੋਏ ਆ ਜੀ। ਬਾਕੀ ਇਸ ਤਰ੍ਹਾਂ ਹੀ ਜੋ ਪਿੰਡਾਂ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਕੰਮ ਕਰ ਰਹੇ ਨੇ, ਦਿਨ ਰਾਤ ਅਸੀਂ ਦਿਨ ਰਾਤ ਅਸੀਂ ਉੱਥੇ ਬੰਨ ਦੇ ਉੱਪਰ ਰਹਿੰਦੇ ਆ ਜੀ, ਕੰਮ ਕਰੀ ਜਾਂਦੇ ਆ ਹਨਾ।
ਜਿੰਨਾ ਕੁ ਸਾਡੇ ਕੋਲੇ ਜਾਂ ਸਾਡੇ ਪੰਚਾਇਤ ਖਾਤਿਆਂ 'ਚ ਜਾਂ ਸਾਡੇ ਕੋਲੇ ਪਿਆ ਸੀ, ਉਹਨਾਂ ਕੁ ਅਸੀਂ ਸਾਰਾ ਕੁਝ ਲਾ ਸਕੀ। ਅਸੀਂ ਤਾਂ ਹੁਣ ਪ੍ਰਸ਼ਾਸਨ ਤੋਂ ਮਦਦ ਮੰਗਦੇ ਹਾਂ ਜੀ, ਸਾਨੂੰ ਤੇਲ ਮੁਹੱਈਆ ਕਰਵਾਇਆ ਜਾਏ, ਸਾਨੂੰ ਜੇਸੀਬੀਆਂ ਹੋਰ ਦਿੱਤੀਆਂ ਜਾਣ। ਇੱਕ ਜੇਸੀਬੀ ਸਾਡੀ ਚੱਲ ਰਹੀ ਹੈ, ਇੱਕ ਦੋ ਜੇਸੀਬੀਆਂ ਸਾਨੂੰ ਹੋਰ ਭੇਜੀਆਂ ਜਾਣੀਆਂ, ਕਿਉਂਕਿ ਸਾਡੇ ਜਿਹੜੇ ਬੰਨਾਂ ਦਾ ਹਾਲਤ ਹੈ ਉਹ ਬਿਲਕੁਲ ਹੀ ਨਾਜ਼ੁਕ ਹੋ ਰਿਹਾ, ਕਿਉਂਕਿ ਉੱਪਰੋਂ ਤਾਂ ਤੁਹਾਨੂੰ ਵੀ ਪਤਾ, ਦੇਖੋ ਉੱਤੋਂ ਬਾਰਿਸ਼ ਹੋ ਰਹੀ ਹੈ, ਉਧਰੋਂ ਨਾਲੀ ਦਾ ਪੱਧਰਾ ਜਿਹੜਾ ਲਗਾਤਾਰ ਵੱਧ ਰਿਹਾ ਜੀ। ਲਗਾਤਾਰ ਪਿੱਛੋਂ ਖਬਰਾਂ ਆ ਰਹੀਆਂ ਵੀ ਪਾਣੀ ਹੋਰ ਆ ਰਿਹਾ, ਹੋ ਰਿਹਾ, ਜ਼ਿਆਦਾ ਵੱਧ ਰਿਹਾ। ਇਸ ਕਰਕੇ ਪਿੰਡ ਨੂੰ ਪੂਰੇ ਤਰ੍ਹਾਂ ਪਰੇਸ਼ਾਨੀ ਹੋ ਰਹੀ ਹੈ ਜੀ। ਬਾਰਿਸ਼ ਦੇ ਕਾਰਨ ਹੁਣ ਪਿੰਡਾਂ ਚ ਲਾ ਲਓ, ਪਿੰਡਾਂ ਦੇ ਵਿੱਚ ਵੀ ਪਾਣੀ ਭਰੀ ਜਾਂਦਾ ਜੀ।
ਸੋ ਗੱਲਬਾਤ ਕੀਤੀ ਹੈ ਪਿੰਡ ਲਹਿੰਗੇ ਵਾਲੇ ਦੇ ਇਹ ਲੋਕ ਹੈ। ਆਪਾਂ ਦੇਖ ਸਕਦੇ ਹਾਂ ਕਿ ਵੀ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਡਰ ਹੈ ਕਿ ਉੱਤਰੋਂ ਜਿਹੜੀ ਆਪਾਂ ਬਾਰਿਸ਼ ਕਹੀਏ, ਇਹ ਵੀ ਜ਼ੋਰਾਂ ਤੇ ਪੈ ਰਹੀ ਹੈ। ਸੋ ਅੱਜ ਸਵੇਰ ਤੋਂ ਹੀ ਬਾਰਿਸ਼ ਸ਼ੁਰੂ ਹੈ। ਤਾਂ ਦੂਜੇ ਪਾਸੇ ਘੱਗਰ ਦੀ ਗੱਲ ਕਰੀਏ ਤਾਂ ਘੱਗਰ ਵੀ ਉਫਾਨ ਤੇ ਚੱਲ ਰਹੀ ਹੈ। ਸੋ ਇਹ ਡਰ ਹੈ ਵੀ ਕਿਤੇ ਦੋ ਹਜ਼ਾਰ ਤੇਈ ਵਾਲਾ ਮਾਹੌਲ ਦੁਬਾਰਾ ਨਾ ਕ੍ਰੀਏਟ ਹੋ ਸਕੇ। ਸੋ ਲੋਕਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ ਪ੍ਰਸ਼ਾਸਨ ਨੂੰ ਕਿ ਪ੍ਰਸ਼ਾਸਨ ਇੱਥੇ ਆਵੇ, ਸਾਡੀਆਂ ਲੋੜੀਂਦੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਪੂਰਾ ਕੀਤਾ ਜਾਵੇ, ਤਾਂ ਅਸੀਂ ਜਿਹੜੇ ਆਪਣੇ ਬੰਨ ਹੈ ਉਹਨਾਂ ਨੂੰ ਪੂਰ ਪੂਰ ਸਕੀਏ, ਉਹਨਾਂ ਨੂੰ ਮਜ਼ਬੂਤ ਕਰ ਸਕੀਏ। ਸੋ ਅਗਲੀ ਅਪਡੇਟ ਦੇ ਨਾਲ ਜੁੜੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ।